ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਹੋਰਾਂ ਨੇ ਹੁਣੇ-ਹੁਣੇ ਮੌਸਮ ਬਾਬਤ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ। ਮੌਸਮ ਵਿਗਿਆਨੀ ਨੇ ਦੱਸਿਆ ਕਿ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ 'ਚ ਭਾਰੀ ਮੀਂਹ ਪੈ ਸਕਦਾ ਹੈ, ਕਿਉਂਕਿ ਇਸ ਵਕਤ ਹਿਮਾਚਲ ਦੇ ਵਿੱਚ ਮੀਂਹ ਨੇ ਤਬਾਹੀ ਮਚਾ ਰੱਖੀ ਹੈ, ਜਿਸ ਦਾ ਅਸਰ ਨਾਲ ਲੱਗਦੇ ਇਲਾਕਿਆਂ ਵਿੱਚ ਪੈ ਸਕਦਾ ਹੈ, ਜਿਸ ਦੇ ਚੱਲਦਿਆਂ ਮੌਸਮ ਵਿਭਾਗ ਵੱਲੋਂ ਸੂਬੇ ਦੇ ਪੰਜ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਇਹਨਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਜ਼ਿਲ੍ਹੇ ਸ਼ਾਮਲ ਨੇ। ਇਸ ਤੋਂ ਇਲਾਵਾ ਬਾਕੀ ਜ਼ਿਲ੍ਹਿਆਂ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਹੋਰਾਂ ਨੇ ਲੋਕਾਂ ਅਤੇ ਕਿਸਾਨਾਂ ਨੂੰ ਜੋ ਸਲਾਹ ਦਿੱਤੀ ਹੈ, ਉਹ ਸੁਣੋ।
ਅ, ਦੇਖੋ, ਜਿਸ ਤਰ੍ਹਾਂ ਹੁਣ ਫਸਟ ਵੀਕ ਆਫ ਅਗਸਤ ਚੱਲ ਰਿਹਾ ਹੈ, ਅ, ਜੁਲਾਈ ਦੇ ਵਿੱਚ ਸਾਡੇ ਕੋਲ ਡੈਫਿਸਿਟ ਰਿਹਾ ਆ, ਬਟ ਜੇ ਆਪਾਂ ਸੀਜ਼ਨ ਦੀ ਗੱਲ ਕਰਦੇ ਹਾਂ ਤਾਂ ਹਾਲੇ ਵੀ ਸਾਡੇ ਕੋਲ ਬਤਾਲੀ ਪਰਸੈਂਟ ਡੈਫਿਸਿਟ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਜਿਹਦੇ ਕਿ ਫਤਿਹਗੜ੍ਹ ਸਾਹਿਬ ਜਿਹੜਾ ਸਭ ਤੋਂ ਜ਼ਿਆਦਾ ਵਰਸਟ ਅਫੈਕਟਡ ਜ਼ਿਲ੍ਹਾ ਜਿਹੜਾ ਮੰਨਿਆ ਜਾ ਸਕਦਾ ਹੈ। ਅ, ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਦਿਨ ਦਾ ਤਾਪਮਾਨ ਹੈ ਉਹ ਤਾਂ ਹੁਣ ਥੋੜ੍ਹਾ ਜਿਹਾ ਫਾਲ ਕੀਤਾ ਹੈ, ਕਿਉਂਕਿ ਦੇਖ ਰਹੇ ਹਾਂ ਕਿ ਦੋ ਤਿੰਨ ਦਿਨਾਂ ਤੋਂ ਬੱਦਲਵਾਈ ਹੈ, ਕਿਤੇ ਨਾ ਕਿਤੇ ਜਿਹੜੇ ਸ਼ਾਵਰਸ ਵੀ ਹੋ ਰਹੇ ਨੇ, ਪਰ ਜਿਹੜਾ ਦਿਨ ਦਾ ਟੈਂਪਰੇਚਰ ਹੈਗਾ ਉਹ ਹਲੇ ਵੀ ਸਾਡੇ ਕੋਲ ਤਿੰਨ ਦੋ ਤੋਂ ਤਿੰਨ ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਇਸੇ ਤਰ੍ਹਾਂ ਜਿਹੜੀ ਹਿਊਮਿਡਿਟੀ ਹੈ ਉਹ ਵੀ ਅ, ਜਿਸ ਤਰ੍ਹਾਂ ਕਿ ਆਪਾਂ ਸ਼ਾਮ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਨੀਅਰ ਅਬਾਊਟ ਸੱਠ ਪਰਸੈਂਟ ਹੈਗੀ ਹੈ, ਜੇ ਮਾਰਨਿੰਗ ਦੀ ਗੱਲ ਕਰਦੇ ਹਾਂ ਤਾਂ ਪਚਾਸੀ ਪਰਸੈਂਟ ਤੱਕ ਚੱਲ ਰਹੀ ਹੈ। ਸੋ ਹਿਊਮਿਡਿਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋਣ ਕਰਕੇ ਅ, ਜਿਹੜਾ ਹੁਮਸ ਭਰਿਆ ਜਿਹੜਾ ਵੈਦਰ ਹੈਗਾ। ਬਟ ਇੱਕ ਇਹਦੇ 'ਚ ਥੋੜ੍ਹਾ ਜਿਹਾ ਪੋਜ਼ੀਟਿਵ ਪੁਆਇੰਟ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੀ ਹਵਾ ਚੱਲ ਰਹੀ ਹੈ, ਜਿਹਦੇ ਕਰਕੇ ਕਿ ਸਾਨੂੰ ਥੋੜ੍ਹਾ ਜਿਹਾ ਕੰਫਰਟੇਬਲ ਫੀਲ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਹਵਾ ਚੱਲਦੀ ਹੈ। ਅਦਰਵਾਈਜ਼ ਜਿਹੜੀ ਹਿਊਮਿਡਿਟੀ ਹੈ ਉਹ ਬਹੁਤ ਜ਼ਿਆਦਾ ਅ, ਮਤਲਬ ਹੋਣ ਕਰਕੇ ਅ, ਲੱਗਦਾ ਹੈ ਕਿ ਬਾਰਿਸ਼ ਹੋਏਗੀ, ਬਟ ਬਾਰਿਸ਼ ਨਹੀਂ ਹੋ ਰਹੀ ਕਿਉਂਕਿ ਕਲਾਊਡੀਨੈਸ ਜਿਹੜੀ ਹੈ ਉਹੀ ਹੋ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਛ ਇਲਾਕੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉੱਪਰ ਵਾਲੇ ਜਿਹੜੇ ਉੱਤਰੀ ਅ, ਪੰਜਾਬ ਦੇ ਇਲਾਕੇ ਨੇ, ਪਠਾਨਕੋਟ ਹੋ ਗਿਆ, ਅ, ਜਿਹੜਾ ਹੁਸ਼ਿਆਰਪੁਰ ਹੋ ਗਿਆ, ਗੁਰਦਾਸਪੁਰ, ਇੱਧਰ ਰੋਪੜ ਤੱਕ ਇਹਦਾ ਇਫੈਕਟ ਥੋੜ੍ਹਾ ਆ ਸਕਦਾ। ਅਤੇ ਬਾਕੀ ਪੰਜਾਬ ਦੇ ਵਿੱਚ ਥੋੜ੍ਹੇ ਬਹੁਤੇ ਛਿੱਟੇ ਜਿਹੜੇ ਨੇ ਉਹ ਸ਼ਾਵਰਸ ਵਗੈਰਾ ਐਕਸਪੈਕਟਡ ਹੈਗੇ ਨੇ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ, ਪਰ ਬਹੁਤ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਾਰਿਸ਼ ਦੀ ਸੰਭਾਵਨਾ ਨਹੀਂ ਹੈ ਜਿਹਦੇ ਨਾਲ ਕਿ ਅ, ਜਿਹੜਾ ਇੰਨਾ ਡੈਫਿਸਿਟ ਆ ਉਹ ਕਵਰ ਹੋ ਸਕੇ। ਸੋ ਅ, ਕਿਸਾਨ ਵੀਰਾਂ ਨੂੰ ਆਪਾਂ ਸਲਾਹ ਦਿੰਦੇ ਹੈਗੇ ਆ ਕਿ ਅਗਰ ਜਿਸ ਤਰ੍ਹਾਂ ਹੁਣ ਬਾਰਿਸ਼ ਨਹੀਂ ਹੋ ਰਹੀ ਤਾਂ ਆਪਣੇ ਲੋੜ ਅਨੁਸਾਰ ਜਿਹੜੇ ਅ, ਖੇਤੀ ਧੰਦੇ ਆ ਉਹ ਉਲੀਕਦੇ ਰਹਿਣ ਅਤੇ ਜਿੱਥੇ ਲੋੜ ਹੈਗੀ ਆ ਉੱਥੇ ਆਪਣਾ ਜਿਹੜਾ ਪਾਣੀ ਦਾ ਪ੍ਰਬੰਧ ਜ਼ਰੂਰ ਰੱਖਣ।
ਹੁਣ ਜਿਸ ਤਰ੍ਹਾਂ ਬਾਰਿਸ਼ ਨਹੀਂ ਹੋ ਰਹੀ, ਬੇਸ਼ੱਕ ਜਿਹੜੀ ਬੱਦਲਵਾਈ ਬਣਦੀ, ਕੀ ਤਾਪਮਾਨ ਕੀ ਹੈ? ਤਾਪਮਾਨ ਆਮ ਨਾਲੋਂ ਜ਼ਿਆਦਾ ਹੈ ਜਾਂ ਬਰਾਬਰ ਨੋਰਮਲ ਹੈ?
ਹਾਂ, ਦੇਖੋ, ਜਿਹੜੀ ਇਹ ਬੱਦਲਵਾਈ ਅ, ਹੋ ਰਹੀ ਹੈ ਇਹਦੇ ਨਾਲ ਜਿਹੜਾ ਨਾਈਟ ਟੈਂਪਰੇਚਰ ਹੈ ਉਹ ਅੱਗੇ ਬਹੁਤ ਜ਼ਿਆਦਾ ਵੱਧ ਗਿਆ ਸੀ, ਜਿਵੇਂ ਇਕੱਤੀ ਡਿਗਰੀ ਤੱਕ ਚਲਾ ਗਿਆ ਸੀ, ਉਹ ਥੋੜ੍ਹਾ ਜਿਹਾ ਫੋਲ ਹੋਇਆ ਜਿਹਦੇ ਨਾਲ ਕਿ ਰਾਤਾਂ ਥੋੜ੍ਹੀਆਂ ਜਿਹੀਆਂ ਕੂਲ ਹੋਈਆਂ ਨੇ ਅਤੇ ਬਟ ਜਿਹੜਾ ਦਿਨ ਦਾ ਤਾਪਮਾਨ ਹੈਗਾ ਉਹ ਲਗਾਤਾਰ ਮਤਲਬ ਜ਼ਿਆਦਾ ਹੀ ਚੱਲ ਰਿਹਾ। ਹੁਣ ਵੀ ਜੇ ਆਪਾਂ ਕਹਿ ਦੇਖਦੇ ਹਾਂ ਤਾਂ ਦੋ ਤੋਂ ਤਿੰਨ ਡਿਗਰੀ ਜਿਹੜਾ ਨੋਰਮਲ ਤੋਂ ਜ਼ਿਆਦਾ ਹੈ।
ਸੋ ਇਸ ਕਰਕੇ ਜਿਸ ਤਰ੍ਹਾਂ ਕਿ ਹੁਣ ਹਿਊਮਿਡਿਟੀ ਵੀ ਜ਼ਿਆਦਾ ਹੈਗੀ ਹੈ, ਉੱਧਰੋਂ ਸੂਰਜੀ ਘੰਟੇ ਵੀ ਕਈ ਪਿੱਛੇ ਜੇ ਅਸੀਂ ਰਿਕਾਰਡ ਕੀਤੇ ਆ, ਦਸ ਗਿਆਰਾਂ ਵੀ ਜਿਹੜੇ ਆਵਰਸ ਰਹੇ ਨੇ ਸੂਰਜੀ ਘੰਟੇ ਜਿਹੜੇ ਆਪਾਂ ਕਹਿ ਸਕਦੇ ਹਾਂ। ਹਾਲਾਂਕਿ ਇਹ ਜਿਹੜੇ ਸੂਰਜੀ ਘੰਟੇ ਆ, ਇਹ ਝੋਨੇ ਲਈ ਕਾਫੀ ਅੱਛੇ ਆ ਇਸ ਸਟੇਜ 'ਤੇ, ਪਰ ਇਹ ਹੈ ਕਿ ਉਹਦੇ ਨਾਲ ਜਿਹੜੀ ਗਰਮੀ ਹੈ ਉਹ ਵੀ ਉਨੀ ਹੀ ਜ਼ਿਆਦਾ ਫੀਲ ਹੁੰਦੀ ਹੈ। ਸੋ ਜਿਸ ਤਰ੍ਹਾਂ ਥੋੜ੍ਹੀ ਹਵਾ ਚੱਲਦੀ ਹੈ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਉਹ ਤੋਂ ਰਿਲੀਫ ਮਿਲਦਾ ਹੈ।
ਮੈਮ, ਕਹਿ ਸਕਦੇ ਵੀ ਜਿਹੜਾ ਇਸ ਵਾਰ ਮੌਨਸੂਨ ਦੀ ਮੂਵਮੈਂਟ ਹੈ, ਉਹ ਫਿਲਹਾਲ ਪੰਜਾਬ ਦੇ ਕੁਝ ਕੁ ਹਿੱਸਿਆਂ 'ਚ ਕਾਫੀ ਕਮਜ਼ੋਰ ਅ, ਵੇਖਣ ਨੂੰ ਮਿਲੀ ਹੈ ਕੰਪੈਰੀਟਿਵਲੀ ਬਾਕੀ ਅਦਰ ਸਟੇਟ।
ਹਾਂਜੀ, ਕਿਉਂਕਿ ਜਿਹੜੀ ਮੌਨਸੂਨ ਦਾ ਹੁੰਦਾ ਸੀਜ਼ਨ, ਉਹ ਸਿਰਫ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਲਈ ਲਿਮਟਿਡ ਹੈ ਨਾ, ਉਹ ਸਾਰੇ ਏਰੀਏ ਲਈ ਹੁੰਦਾ। ਸੋ ਹਿਮਾਚਲ ਦੇ ਵਿੱਚ ਬਹੁਤ ਅੱਛੀ ਇਹਦੀ ਪ੍ਰੋਗਰੈਸ ਰਹੀ ਹੈ, ਫਿਰ ਆਪਾਂ ਦੇਖਿਆ ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਅੱਛੀ ਰਹੀ ਹੈ।
ਸਾਰੇ ਸਟੇਟ।
ਸੋ ਪਰ ਪੰਜਾਬ ਦਾ ਪਾਰਟ ਥੋੜ੍ਹਾ ਜਿਹਾ ਡੈਫਿਸਿਟ ਰਿਹਾ। ਸੋ ਇਹ ਨਹੀਂ ਕਹਿ ਸਕਦੇ ਕਿ ਮੌਨਸੂਨ ਵੀਕ ਸੀਗੀ, ਬਟ ਪੰਜਾਬ ਲਈ ਉਹਦੀ ਜਿਹੜੀ ਪ੍ਰੋਗਰੈਸ ਹੈ ਉਹ ਜ਼ਿਆਦਾ ਅੱਛੀ ਨਹੀਂ ਰਹੀ, ਕਿਉਂਕਿ ਉਹ ਇੱਧਰ ਜਿਹੜੇ ਇਹਦੇ ਐਡਜੋਇਨਿੰਗ ਏਰੀਆਜ਼ ਦੇ ਉੱਪਰ ਜਿਹੜੀ ਆ ਬਾਰਿਸ਼ ਹੋ ਗਈ ਅਤੇ ਪੰਜਾਬ ਨੂੰ ਜਿਹੜਾ ਮਤਲਬ ਉਹ ਨਹੀਂ ਕਵਰ ਕਰ ਪਾਈ।
ਹਾਂ
ਸੋ ਇਸ ਕਰਕੇ ਪੰਜਾਬ ਥੋੜ੍ਹਾ ਜਿਹਾ ਇਸ ਵਾਰੀ ਡੈਫਿਸਿਟ ਰਿਹਾ ਹੈ।
ਮੈਮ, ਹਾਲਾਂਕਿ ਸਾਡੇ ਪੰਜਾਬ ਦਾ ਬਹੁਤ ਸਾਰਾ ਜਿਹੜਾ ਰਕਬਾ ਹੈਗਾ ਉਹ ਅ, ਮਤਲਬ ਸਿੰਚਾਈ ਦੇ ਘੇਰੇ 'ਚ ਆ ਚੁੱਕਾ ਹੈ। ਲੱਗਦਾ ਵੀ ਕੁਝ ਇਲਾਕਿਆਂ 'ਚ ਜਿਹੜੇ ਅੱਜ ਵੀ ਪਾਣੀ 'ਤੇ ਥੋੜ੍ਹੇ ਬਹੁਤ ਨਿਰਭਰ ਹੈਗੇ ਆ, ਉੱਥੇ ਫਸਲਾਂ ਦਾ ਥੋੜ੍ਹਾ ਬਹੁਤ ਨੁਕਸਾਨ ਜਾਂ ਪਾਣੀ ਦਾ ਘਾਟਾ?
ਦੇਖੋ, ਜਿਹੜੀ ਝੋਨੇ ਦੀ ਫਸਲ ਹੈਗੀ ਹੈ ਜੀ, ਉਹ ਜ਼ਿਆਦਾ ਜਿਹੜੇ ਇਰੀਗੇਟਿਡ ਏਰੀਆ ਉਹਦੇ 'ਤੇ ਹੀ ਹੁੰਦੀ ਹੈ। ਜਿਹੜੇ ਰੇਨਫੈਡ ਏਰੀਆਜ਼ ਆ ਉੱਥੇ ਝੋਨਾ ਨਹੀਂ ਲੱਗਦਾ। ਅਤੇ ਬਾਕੀ ਹੈ ਕਿ ਮੱਕੀ ਦੀ ਫਸਲ ਉੱਥੇ ਉਹ ਲਾਈ ਜਾਂਦੀ ਹੈ, ਬਟ ਮੱਕੀ ਨੂੰ ਵੀ ਆਪਾਂ ਇੰਨਾ ਫਰੀਕੁਐਂਟ ਪਾਣੀ ਨਹੀਂ ਦੇਣਾ ਹੁੰਦਾ। ਸੋ ਇਸ ਕਰਕੇ ਕਿ ਜਿਹੜੇ ਰੇਨਫੈਡ ਏਰੀਆਜ਼ ਨੇ ਉਹਨਾਂ 'ਤੇ ਜਦੋਂ ਝੋਨਾ ਨਹੀਂ ਹੈਗਾ ਤਾਂ ਉੱਥੇ ਜ਼ਿਆਦਾ ਅਸਰ ਨਹੀਂ ਹੁੰਦਾ, ਬਟ ਇਰੀਗੇਟਿਡ ਏਰੀਆਜ਼ ਨੇ ਉੱਥੇ ਜਿਹੜੀ ਪ੍ਰੋਵੀਜ਼ਨ ਹੈਗੀ ਹੈ ਇਰੀਗੇਸ਼ਨ ਦੀ, ਇਸ ਕਰਕੇ ਉਹ ਆਪਣਾ ਜਿਹੜਾ ਵਾਟਰ ਹੈ ਉਹ ਕਵਰ ਅਪ ਕਰ ਲੈਂਦੇ ਆ। ਬਟ ਇਹ ਹੈ ਕਿ ਉਹਦੇ ਨਾਲ ਸਾਡੇ ਕੋਲ ਮਤਲਬ ਡਬਲ ਬਰਡਨ ਪੈਂਦਾ, ਇੱਕ ਤਾਂ ਅਸੀਂ ਇਕਨੋਮਿਕਲੀ ਫਾਰਮਰਸ 'ਤੇ ਬਰਡਨ ਪੈਂਦਾ, ਦੂਸਰਾ ਜਦੋਂ ਡੀਜ਼ਲ ਬਲਦਾ ਤਾਂ ਉਹਦੇ ਨਾਲ ਜਿਹੜਾ ਮਤਲਬ ਧੂੰਆਂ ਨਿਕਲਦਾ ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਪੋਲਿਊਸ਼ਨ ਵੱਧਦਾ। ਸੋ ਉਹਦੇ ਨਾਲ ਜਿਹੜੀਆਂ ਗ੍ਰੀਨ ਹਾਊਸਿਸ ਗੈਸਿਸ ਉਹ ਵੱਧਦੀਆਂ, ਪਾਣੀ ਜਿਹੜਾ ਉਹ ਆਪਾਂ ਧਰਤੀ ਤੋਂ ਯੂਜ਼ ਕਰ ਰਹੇ ਹਾਂ ਤਾਂ ਉਹ ਜਿਹੜਾ ਵਾਟਰ ਟੇਬਲ ਆ ਉਹ ਵੀ ਫੋਲ ਕਰਦਾ।
ਪਾਣੀ ਵੀ।
ਸੋ ਉਹਦਾ ਇਨਡਾਇਰੈਕਟ ਇਫੈਕਟਸ ਜ਼ਰੂਰ ਹੈਗੇ ਨੇ। ਬਟ ਇਹ ਹੈ ਕਿ ਵੈਸੇ ਜੇ ਆਪਾਂ ਫਸਲ ਨੂੰ ਮਤਲਬ ਐਗਰੀਕਲਚਰਲ ਡਰਾਊਟ ਜਿਹੜਾ ਉਹ ਇੰਨਾ ਜ਼ਿਆਦਾ ਨਹੀਂ ਦੇਖਿਆ ਜਾਂਦਾ।
Thank you.
ਮੌਸਮ ਵਿਗਿਆਨੀ ਗਿੱਲ ਹੋਰਾਂ ਨੇ ਕਿਹਾ ਕਿ ਫਿਲਹਾਲ ਮੌਸਮ ਦੇ ਵਿੱਚ ਕੁਝ ਰਾਹਤ ਜ਼ਰੂਰ ਆਉਣ ਵਾਲੇ ਦਿਨਾਂ 'ਚ ਮਿਲੇਗੀ, ਪਰ ਉਸ ਤੋਂ ਬਾਅਦ ਮੌਸਮ ਆਮ ਵਰਗਾ ਹੋ ਜਾਵੇਗਾ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਆਪਣੇ ਇਲਾਕੇ ਬਾਰੇ ਜਾਣਕਾਰੀ ਸਾਂਝੀ ਕਰਿਓ ਕਿ ਤੁਹਾਡੇ ਇਲਾਕੇ ਦਾ ਮੌਸਮ ਕਿਹੋ ਜਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।